ਜੋ ਜਿਹੜਾ ਅੱਜ ਐਸਡੀਐਮ ਦਫ਼ਤਰ ਦੇ ਵਿੱਚ ਅਸੀਂ ਮੰਗ ਪੱਤਰ ਦੇਣ ਆਏ ਹਾਂ ਕੀ ਕਹਿਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿਕਾਰਯੋਗ ਐਸਡੀਐਮ ਸਾਹਿਬਾਨ ਜਿਹੜਾ ਅੱਜ ਅਸੀਂ ਮੰਗ ਪੱਤਰ ਦਿੱਤਾ ਹੈ ਇਹਦਾ ਮਕਸਦ ਇਹ ਹੈ ਕਿ ਬਹੁਤ ਘਣਾਉਣੀਆਂ ਘਟਨਾਵਾਂ ਦੁੱਖਦਈ ਘਟਨਾਵਾਂ ਵਾਪਰਦੀਆਂ ਜਿਵੇਂ ਆਪਣੇ ਨੇੜੇ ਸਮਾਣੇ ਵਾਪਰੀ ਇੱਕੋ ਇੱਕ ਬੱਚੇ ਕਿੰਨੇ ਕਿੰਨੇ ਬੱਚੇ ਨੇ ਪਰਿਵਾਰ ਛੋਟੇ ਹੋ ਗਏ ਐਡੀ ਬਦਭਾਗੀ ਘਟਨਾ ਵਾਪਰੀ ਕੇ ਉਹ ਪਰਿਵਾਰਾਂ ਨੂੰ ਪੁੱਛਿਆ ਜਾਣੀਏ ਨਾ ਮੁੜ ਕੇ ਦੇ ਇਨਸਾਫ ਵਾਲੀ ਗੱਲ ਹੋਈ ਹੈ ਉਹਨੂੰ ਮੁੱਖ ਰੱਖਦੇ ਹੋਏ ਅਸੀਂ ਆ ਸਾਡੇ ਨਾਪੇ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਐਸ.ਡੀ.ਐਮ ਸਾਹਿਬ ਨੂੰ ਮੰਗ ਪੱਤਰ ਦਿੱਤਾ ਕਿ ਜੀ ਤੁੰਦਾ ਸ਼ੁਰੂ ਹੋਣ ਤੋਂ ਪਹਿਲਾਂ ਪੈਨਾ ਹਫ਼ਤੇ ਦੇ ਅੰਦਰ ਅੰਦਰ ਸਾਰੇ ਸਕੂਲਾਂ ਦੇ ਪ੍ਰਿੰਸੀਪਲਾਂ ਨੂੰ ਹੈਡਮਾਸਟਰਾਂ ਨੂੰ ਕੱਢੋ ਚਿੱਠੀਆਂ ਤਾਂ ਕਿ ਉਹ ਆਪੋ ਆਪਣੇ ਵਹੀਕਲ ਕਿਸੇ ਦੇ ਟਾਇਰ कसे ਹੋਏ ਨੇ ਕਿਸੇ ਦੇ ਕਿਸੇ ਦੇ ਪਿੱਛੇ ਨਾ ਵੀ ਐ ਪਤਾ ਲੱਗਦਾ ਵੀ ਇਹ ਕੀ ਜਾ ਰਿਹਾ ਹੈ ਕੀ ਨੇ ਟੈਂਪੂ ਭਰੇ ਜਾ ਰਹੇ ਨੇ ਸ਼ਹਿਰ ਦੇ ਵਿੱਚ ਅਸੀਂ ਹੁਣ ਮੈਂ ਲੰਘਿਆ ਆ ਰਿਹਾ ਦੀ ਆਟੋ ਚ ਉਸ ਲੋੜ ਤੂੜੀ ਵੀ ਨਹੀਂ ਅਸੀਂ ਤੁੰਦਦੇ ਜਿਵੇਂ ਅਸੀਂ ਬੱਚਿਆਂ ਨੂੰ ਤੁੰਨ ਕੇ ਮਾਂ ਪਿਓ ਦਾ ਵੀ ਫਰਜ਼ ਬਣਦਾ ਵੀ ਪਹਿਲਾਂ ਦੇਖਣ ਜਿਹੜੇ ਵਹੀਕਲ ਬੱਚਿਆਂ ਨੂੰ ਬਿਠਾਉਂਦੇ ਨੇ ਠੱਕੇ ਨਾਲ ਨਾ ਬੱਚਿਆਂ ਨੂੰ ਜੇ ਮਸੂਮ ਨੇ ਨਾ ਠੱਕਾ ਕਰੀਏ ਪ੍ਰਸ਼ਾਸਨ ਦਾ ਫਰਜ਼ ਬਣਦਾ ਵੀ ਜਿਹੜੀ ਗੱਡੀ ਖਰਾਬ ਹੈ ਅਸੀਂ ਨਾਲ ਮੈਂ ਇਹ ਵੀ ਲਿਖਿਆ ਕਿ ਬੇਰਜਗਾਰੀ ਕਰਕੇ ਉਹਨਾਂ ਨੂੰ ਪਹਿਲਾਂ ਜਾਗਰਿਤ ਕਰਨਾ ਫਰਜ਼ ਬਣਦਾ ਜੇ ਫੇਰ ਵੀ ਕੋਈ ਆਪਣਾ ਵਹੀਕਲ ਬਦਲਦਾ ਚਾਹ ਉਹਦੇ ਟਾਇਰ ਨਹੀਂ ਬਦਲਦਾ ਉਹਨੂੰ ਲਾਈਟਾਂ ਨਹੀਂ ਠੀਕ ਕਰਾਉਂਦਾ ਫੇਰ ਉਹਦੇ ਤੇ ਜ਼ਰੂਰ ਕਾਰਵਾਈ ਕੀਤੀ ਜਾਵੇ ਇਥੋਂ ਪ੍ਰਸ਼ਾਸਨ ਦਾ ਫਰਜ਼ ਬਣਦਾ ਦੂਜੇ ਵੱਨੇ ਜਿਹੜਾ ਲੋਕਾਂ ਚ ਰੌਲਾ ਪੈ ਰਿਹਾ ਹੈ ਵੀ ਜਿਹੜੀ ਆਪਣਾ ਬਾਈਪਾਸ ਆਉਂਦਾ ਹੈ ਰੋਟੀ ਦੇ ਪੁਲਾ ਤੋਂ ਇੱਥੇ ਤੱਕ ਜਿਹੜੀਆਂ ਕਟਨਾਮਾ ਵਾਪਰਦੀਆਂ ਨੇ ਐਕਸੀਡੈਂਟ ਹੁੰਦੇ ਨੇ ਇਹਦੇ ਲਈ ਪੀਡਬਲਿਊ ਡੀ ਬੈਂਕਮੈਨ ਨੂੰ ਹੋਰ ਵਿਭਾਗਾਂ ਜਿਹੜਾ ਸੰਬੰਧਤਾ ਉਹਨਾਂ ਨੂੰ ਬੁਲਾ ਕੇ ਉਹਨਾਂ ਨਾਲ ਮੀਟਿੰਗ ਕੀਤੀ ਜਾਵੇ ਤਾਂ ਕਿ ਪਤਾ ਲੱਗੇ ਕਿ ਇਹ ਕਟਨਾਮਾ ਰੁਕਤੀਆਂ ਕਿਵੇਂ ਜਾ ਸਕਦੀਆਂ ਇਹ ਇਹ ਚੀਜ਼ਾਂ ਨੂੰ ਅਸੀਂ ਮੰਗ ਬੇਨਤੀ ਇਸ ਕਰਕੇ ਲੈ ਕੇ ਆਇਆ ਹਫ਼ਤੇ ਦਾ ਦਿੱਤਾ ਟਾਈਮ ਜੇ ਪ੍ਰਸ਼ਾਸਨ ਹਫ਼ਤੇ ਨਾ ਜਾਗਿਆ ਫੇਰ ਸਾਡੀ ਮਜਬੂਰੀ ਹੈ ਕਿ ਅਸੀਂ ਸੰਘਰਸ਼ ਦਾ ਰਾਹ ਫੜਾ ਨਹੀਂ ਸੋਲੇ ਸਾਹਿਬ ਜਿਸ ਤਰ੍ਹਾਂ ਦੇਖਿਆ ਯਾਰਾ ਬਜ਼ਾਰਾਂ ਦੇ ਵਿੱਚ ਵੀ ਦੇਖਦੇ ਆਂ ਅਸੀਂ ਵੀ ਦੇਖਦੇ ਆਂ ਤੇ ਤੁਸੀਂ ਵੀ ਦੇਖਦੇ ਹੋ ਵੀ ਜਿਵੇਂ ਬੱਚੇ ਗੱਡੀ ਦੇ ਵਿੱਚ ਜਿਵੇਂ 10 ਈਟਾਂ ਆਉਂਦੀਆਂ ਨੇ ਤਾਂ ਬੱਚੇ ਕੰਨਸੇਗਾ 20 ਤੋਂ 25 ਬੱਚੇ ਬੱਚੇ ਹੁੰਦੇ ਨੇ ਵੀ ਉਹਦੇ ਬਾਰੇ ਤੁਹਾਡਾ ਕੀ ਵਿਚਾਰ ਚੱਲ ਰਿਹਾ ਹੈ ਅਸੀਂ ਉਹਦੇ ਕਰਕੇ ਕੀ ਕਹੇ ਵੀ ਪ੍ਰਸ਼ਾਸਨ ਦੀ ਡਿਊਟੀ ਬਣਦੀ ਹੈ ਇਹ ਇਹ ਜਿਹੜਾ ਟ੍ਰੈਫਿਕ ਪੁਲਿਸ ਵਾਲੇ ਨੇ ਹੋਰ ਮੈਕਮੇ ਨੇ ਇਹ ਖੁਦ ਵੀ ਇਹਨਾਂ ਦਾ ਚਾਹੇ ਇੱਥੇ ਦਾ ਕਾਨੂੰਨ ਕੋ ਵੀ ਹੋਵੇ ਕਾਨੂੰਨ ਕੋ ਵੀ ਆਪਣੀ ਐਸ.ਐਸ.ਓ. ਸਾਹਿਬ ਨੂੰ ਦੱਸ ਸਕਦਾ ਹੈ ਤਹਿਸੀਲਦਾਰ ਸਾਹਿਬ ਨੂੰ ਦੱਸ ਸਕਦਾ ਹੈ ਵੀ ਮੈਂ ਲੰਗਿਆ ਆ ਰਿਹਾ ਸੀ ਜੀ ਉਥੇ ਇੱਕ ਘਾਟੋਂ ਲੰਗਿਆ ਜਿਹੜਾ ਸ਼ਹਿਰ ਦੇ ਵਿੱਚ ਉਹ ਚ 20 25 ਬੱਚੇ ਲੱਦੇ ਹੋਏ ਸੀ ਉਹਦੀ ਕਪੈਸਿਟੀ ਹੈ ਜਿਹੜੀ ਉਹ ਸਿਰਫ 10 ਬੱਚੇ ਖਿੱਚਦੀ ਹੈ ਇਹ ਇਹ ਚੀਜ਼ਾਂ ਤੇ ਕਾਰਵਾਈ ਕਰਾਉਣ ਆ ਕੇ ਜਦੋਂ ਲੋਕਾਂ ਨੂੰ ਪਤਾ ਲੱਗ ਗਿਆ ਵੀ ਇੱਥੇ ਚਲਾਣ ਹੁੰਦੇ ਨੇ ਸਾਡਾ ਬਾਉਂਡ ਹੋਊਗਾ ਇੱਥੋਂ ਦਾ ਸੰਬੰਧਤ ਐਸ.ਐਸ.ਓ. ਹੈ ਕਤਵਾਲੀ ਉਹਦੇ ਉਹ ਉਹ ਫੜ ਫੜ ਕੇ ਅੰਦਰ ਦੇਣਗੇ ਆਪੀ ਲੋਕਾਂ ਨੇ ਡਰ ਜਾਣੇ ਕਾਨੂੰਨ ਦਾ ਤਾਂ ਡੰਡਾ ਚਾਹੀਦਾ ਹੈ ਵਰਤਨ ਦੀ ਲੋੜ ਨਹੀਂ ਹੁੰਦੀ ਸਿਰਫ ਦਿਖਾਉਣਾ ਹੁੰਦਾ ਡੰਡਾ ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਪੰਜਾਬੀ